ਜੇ ਦੋ ਭਾਈ ਲੜਦੇ ਨੇ, ਜੇ ਨਾ ਮੰਨਣ ਨੂੰ ਤਿਆਰ ਹੋਣ ਦੋਏ, ਲੜਾਈ ਨੂੰ ਕੌਣ ਹਟਾ ਦੂ? ਕ੍ਰਿਸ਼ਨ ਹਟਾ ਨਹੀਂ ਸਕਿਆ ਲੜਾਈ, ਇਹੀ ਗੱਲ ਸੀ। ਕ੍ਰਿਸ਼ਨ ਕਹਿੰਦਾ ਹੱਥ ਖੜੇ, ਕ੍ਰਿਸ਼ਨ ਦੇਖੋ ਭਗਵਾਨ ਕਹਿੰਦੇ ਨੇ ਕ੍ਰਿਸ਼ਨ ਨੂੰ, ਉਹ ਕਹਿੰਦਾ ਇਹ ਹੋਣਹਾਰ ਹੈ, ਹੁਣ ਨਹੀਂ ਮਿਟਣੀ, ਭਾਵੀ ਹੈ, ਇਹ ਨਹੀਂ ਮਿਟ ਸਕਦੀ। ਜੇ ਨਾ ਮੰਨੇ ਤਾਂ ਇਹ ਸਮਝੋ ਹੋਣਹਾਰ ਹੈ। ਹੁਕਮ ਪਰਮੇਸ਼ਰ ਦਾ ਨਹੀਂ ਹੈ, ਇਹਦਾ ਆਪਣਾ ਹੁਕਮ ਹੈ। ਅਸੀਂ ਕਹਿੰਦੇ ਭਾਣਾ, ਭਾਣਾ ਇਹਦਾ ਆਪਣਾ। ਭਾਣੇ ਦੋ ਪ੍ਰਕਾਰ ਦੇ ਨੇ। ਇਹਦਾ ਆਪਣਾ ਭਾਣਾ ਹੈ ਜਿਹੜਾ, ਉਹ ਜੇ ਛੱਡ ਦੇਵੇ ਤਾਂ ਗੁਰ ਕੇ ਭਾਣੇ ਨੂੰ ਮੰਨਦਾ, ਜਿੰਨਾ ਚਿਰ ਆਪਣਾ ਭਾਣਾ ਤਿਆਗਦਾ ਨਹੀਂ, ਗੁਰ ਕੇ ਭਾਣੇ ਦੇ ਵਿੱਚ ਆ ਨਹੀਂ ਸਕਦਾ ਹੈ। ਇਹ ਪੁਆਇੰਟ ਬਹੁਤ ਬੜਾ ਹੈ। ਇਹ ਪੁਆਇੰਟ ਡਿਸਕਸ ਹੀ ਨਹੀਂ ਹੋਇਆ ਹੋਇਆ। ਇਸੇ ਕਰਕੇ ਭਾਣਾ ਨਹੀਂ ਸਮਝ ਆ ਰਿਹਾ ਲੋਕਾਂ ਨੂੰ। ਲੋਕ ਇੱਕੋ ਹੀ ਭਾਣਾ ਸਮਝਦੇ ਨੇ, ਅਸਲ ਦੇ ਵਿੱਚ ਜ਼ਿਆਦਾ ਅੜਿੱਕਾ ਇਹਦੇ ਆਪਣੇ ਭਾਣੇ ਦਾ।
ਆਪਣੇ ਭਾਣੇ 'ਚ ਚੱਲੇ।
ਆਪਣੇ ਭਾਣੇ ਚੱਲੇ ਭਾਈ, ਵਿਛੜ ਚੋਟਾਂ ਖਾਏ। ਗੁਰ ਕੇ ਭਾਣੇ ਚੱਲ, ਇਸ ਨੂੰ ਕਿਹਾ ਤੂੰ ਚੱਲ, ਜੇ ਚੱਲੇ, ਤੈਨੂੰ ਕੋਈ ਚਲਾ ਨਹੀਂ ਸਕਦਾ, ਤੂੰ ਆਪਣੀ ਮਰਜ਼ੀ ਨਾਲ ਇੱਧਰ ਚੱਲੇਗਾ, ਮਰਜ਼ੀ ਨਾਲ ਇੱਧਰ ਚੱਲੇਗਾ। ਕੋਈ ਕਿਸੇ ਦਾ ਦਬਾਅ ਨਹੀਂ ਇਹਦੇ ਤੇ ਹੈ, ਕਿਉਂਕਿ ਸੱਚਖੰਡ 'ਚ ਸਾਰੇ ਬਰਾਬਰ ਨੇ। ਸੱਚਖੰਡ 'ਚ ਕੋਈ ਬੜਾ ਛੋਟਾ।